ਸਤਿ ਸ਼੍ਰੀ ਅਕਾਲ ਦੋਸਤੋ, ਸਾਰੇ ਹੀ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ। BBN network Punjab ਨੂੰ ਤੁਸੀਂ ਇਸ ਕਦਰ ਪਿਆਰ ਦਿੱਤਾ ਕਿ ਹੁਣ BBN network Punjab ਤੋਂ ਬਾਅਦ ਅਸੀਂ ਤੁਹਾਡੇ ਵਪਾਰ ਨੂੰ ਵਧਾਉਣ ਦੇ ਲਈ ਲੈ ਕੇ ਆਏ ਹਾਂ BBN local ਹੱਟੀ, ਜਿਸ ਨੂੰ ਅਸੀਂ ਕੁਝ ਦਿਨ ਪਹਿਲਾਂ ਹੀ ਲਾਂਚ ਕੀਤਾ ਤੇ ਤੁਹਾਡਾ ਪਿਆਰ ਸਾਨੂੰ ਇਸ ਕਦਰ ਮਿਲਿਆ ਕਿ ਸਾਨੂੰ ਸ਼ਹਿਰ ਦੇ ਵਿੱਚੋਂ ਲਗਾਤਾਰ ਦੁਕਾਨਦਾਰਾਂ ਦਾ ਜਿਹੜਾ ਪ੍ਰਮੋਸ਼ਨ ਨੂੰ ਲੈ ਕੇ ਫੋਨ ਆ ਰਿਹਾ ਹੈ। ਤਾਂ ਜਿਸ ਤਰ੍ਹਾਂ ਆਪਾਂ ਦੇਖ ਰਹੇ ਹਾਂ ਕਿ ਵੱਡੇ ਵੱਡੇ ਮਾਲ ਖੁੱਲ ਚੁੱਕੇ ਨੇ, ਆਊਟਲੈਟ ਖੁੱਲ ਚੁੱਕੇ ਨੇ ਤੇ ਹੋਰ ਬਹੁਤ ਸਾਰੇ ਜਿਹੜੇ ਇੱਥੇ ਸ਼ਾਪਿੰਗ ਕੰਪਲੈਕਸ ਖੁੱਲ ਚੁੱਕੇ ਨੇ, ਜਿਸ ਕਰਕੇ ਜਿਹੜੇ ਮੋਝੇ ਵਪਾਰੀ ਨੇ ਉਹਨਾਂ ਦਾ ਜਿਹੜਾ ਵਪਾਰ ਹੈ ਉਹ ਠੱਪ ਹੋ ਚੁੱਕਿਆ ਹੈ। ਜਿੱਥੇ ਹੁਣ ਮੋਝੇ ਵਪਾਰੀਆਂ ਨੂੰ ਬਚਾਉਣ ਦੇ ਲਈ ਅਤੇ ਬਾਜ਼ਾਰ ਨੂੰ ਬਚਾਉਣ ਦੇ ਲਈ ਅਸੀਂ ਹੈ ਜਿਹੜਾ ਇਹ ਪਹਿਲ ਕਦਮੀ ਲੈ ਕੇ ਆਏ ਹਾਂ, ਜਿੱਥੇ ਤੁਸੀਂ ਹੁਣ ਆਪਣੇ ਵਪਾਰ ਨੂੰ ਬੜੇ ਹੀ ਘੱਟ ਰੇਟ ਦੇ ਉੱਤੇ ਸਿਰਫ 2999 ਰੁਪਏ ਦੇ ਵਿੱਚ ਆਪਣੇ ਵਪਾਰ ਨੂੰ ਹੋਰ ਵਧਾ ਸਕਦੇ ਹੋ ਅਤੇ ਆਸਾਨ ਤਰੀਕੇ ਨਾਲ ਤੁਸੀਂ ਵੀ ਆਪਣੇ ਵਪਾਰ ਨੂੰ ਹੈ ਜਿਹੜਾ ਉਹ ਲੋਕਾਂ ਤੱਕ ਲੈ ਕੇ ਜਾ ਸਕਦੇ ਹੋ। ਤਾਂ ਹੁਣ ਦੇਰ ਕਿਸ ਗੱਲ ਦੀ? ਆਪਣੇ ਵਪਾਰ ਨੂੰ ਹੋਰ ਜ਼ਿਆਦਾ ਵਧਾਉਣ ਦੇ ਲਈ ਅਤੇ ਆਸਾਨ ਤਰੀਕੇ ਦੇ ਨਾਲ ਘੱਟ ਰੇਟ ਦੇ ਵਿੱਚ ਆਪਣੇ ਵਪਾਰ ਨੂੰ ਵਧਾਉਣ ਦੇ ਲਈ ਅੱਜ ਹੀ ਸਾਡੇ ਨਾਲ ਸੰਪਰਕ ਕਰ ਸਕਦੇ ਹੋ BBN network Punjab ਦੇ ਨਵੇਂ ਇੱਕ ਚੈਨਲ ਦੇ ਉੱਤੇ, BBN local ਹੱਟੀ, ਜਿਸ ਦਾ ਮਕਸਦ ਵਪਾਰ ਨੂੰ ਵਧਾਉਣਾ ਅਤੇ ਸ਼ਹਿਰ ਦੇ ਉੱਜੜਦੇ ਬਾਜ਼ਾਰ ਨੂੰ ਬਚਾਉਣਾ ਹੈ। ਤਾਂ ਆਓ, ਅਸੀਂ ਤੁਹਾਡੇ ਲਈ ਹਾਜ਼ਰ ਹਾਂ। ਤਾਂ ਅੱਜ ਹੀ ਸੰਪਰਕ ਕਰੋ 96467 25234। ਤੁਹਾਡਾ ਆਪਣਾ ਸੋਨੂ ਉੱਪਲ, BBN network Punjab.